ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, 26/5/2024 AMBEDKAR MISSION NEWS CHANNEL ਵੱਲੋਂ ਦੂਸਰਾ ਨੋਟਿਸ ਹੈ, ਜਿਸ ਵਿੱਚ ਸਰਦਾਰ ਕਿਰਪਾਲ ਸਿੰਘ, ਮਕਾਨ ਨੰਬਰ 15137, ਗਲੀ ਨੰਬਰ 2, ਸਰਵਣ ਪਾਰਕ, ਰਾਹੋਂ ਰੋਡ, ਲੁਧਿਆਣਾ ਤੋਂ ਐਮਪੀ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਚੋਣ ਲੜ ਰਹੇ ਹਨ, ਜਿਨ੍ਹਾਂ ਉੱਤੇ ਕੁਝ ਮੁਕੱਦਮੇ ਦਰਜ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਨੰਬਰ 1, ਸ਼ਮਿੰਦਰਪਾਲ ਸਿੰਘ, JMIC Ludhiana ਵਿੱਚ ਧਾਰਾ 420, 467, 468, 471, 120 ਬੀ। ਨੰਬਰ 2, ਬਬੀਤਾ, JMIC Ludhiana, ਧਾਰਾ 420 IPC। Number 3, Jaskaran Saund, JMIC Ludhiana, ਧਾਰਾ 420, 448, 465, 467, 468, 471, 504, 120 ਬੀ। ਨੰਬਰ 4, ਜਸਕਰਨ ਸੌਂਦ, JMIC Ludhiana, ਧਾਰਾ 420, 467, 468, 471, 120 ਬੀ। ਨੰਬਰ 5, ਸ਼ਿਲਪਾ ਸਿੰਘ, ਲੁਧਿਆਣਾ, ਧਾਰਾ 420। ਨੰਬਰ 6, ਸ਼ਿੰਕੂ ਕੁਮਾਰ, ਧਾਰਾ 420, 467, 471, 120 ਬੀ। ਇਹ ਅਲੱਗ-ਅਲੱਗ ਮੁਕੱਦਮੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹਨ।